ਰਵੀ ਸ਼ੇਰ ਸਿੰਘ ਦਾ ਪੁੱਤਰ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਦਰਸ਼ਕ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ ਬੁੱਕਦਾ ਆ। ਬਲਾਲ ਗਿੱਲ ਨਾਲ ਹੱਥ ਜੋੜੀਆਂ ਹੋ ਗਈਆਂ ਮੇਰੇ ਮਿੱਤਰੋ।
ਅੰਬਾ ਬਲਾਲ ਗਿੱਲ ਤੇ
ਅੰਬਾ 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 ਦੇ ਬਲਾਲ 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 ਦੀ ਕਬੱਡੀ ਆ।
ਬੱਲੇ, ਬੱਲੇ,
ਚੀਨੀ ਚੀਨੀ ਦਾ ਬਲਾਲ ਗਿੱਲ ਨਾਲ ਹੱਥ ਜੋੜੀਆਂ ਹੋ ਗਈਆਂ ਮੇਰੇ ਮਿੱਤਰੋ। ਮਿੱਤਰੋ ਆ ਗਈ ਚੀਨੀ ਚੀਨੀ।
ਪਿਆਰ ਪਿਆਰ ਥਾੜ ਥਾੜ ਪਿਆਰ ਪਿਆਰ।
ਐਨ ਕਿਤੇ ਦੁਬਾਰੇ
ਚੀਨੀ ਖੜਾ ਫੇਰ ਫੇਰ ਆਏ ਹਾਏ ਆਏ ਹਾਏ, ਏ ਇਹ ਸੁਭਾਗਾ ਫਿਰਦਾ, ਏ ਆ ਚੱਕ ਮਾਝੇ ਵਾਲਾ ਮਾਝੇ ਵਾਲਾ, ਏ ਮਾਝੇ ਵਾਲਾ ਭਾਊ ਐ।
ਐਨ ਕਹਿੰਦੇ ਬੱਲੇ ਬੱਲੇ ਉਹਦੇ ਨਾਲ ਹੀ ਹੋ ਗਈ। ਇਹ ਤੀਲੀ ਤੋਂ ਬਣ ਗਿਆ ਲੌਂਗ ਲੌਂਗ ਤੋਂ ਕੋਕਾ। ਐਨ ਬਣੂਗਾ ਕਿ ਨਹੀਂ? ਚੀਨੀ ਨਾਲ ਹੱਥ ਜੋੜੀਆਂ ਹੋਈਆਂ ਸੀ। ਆ ਮਾਰੀ ਮਾਰੀ ਜਦੋਂ ਛਾਲ ਲਾ ਕੇ।
ਬੱਲੇ ਬੱਲੇ ਬੱਲੇ, ਏ ਆਓ ਜਾਂਦਾ ਏ ਬੱਲੇ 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 ਬੱਲੇ, ਆਏ ਸੋਹਣਿਆ।
ਉਧਰ ਕਹਿੰਦੇ ਹੈਪੀ ਕਟਾਲਾ ਵਾਲਾ ਵੀ।
ਗਰਮੀ ਗਰਮੀ।